ਇਹ ਜਿਹੜਾ ਲੜਕਾ ਆ, ਇਹ ਇਕੱਲਾ ਹੀ ਘਰ ਰਹਿੰਦਾ ਸੀਗਾ। ਸਾਡੇ ਗੁਆਂਢ ਦੀ ਡੈਥ ਹੋਈ ਸੀਗੀ ਕਿਸੇ ਦੀ, ਉਹਨਾਂ ਦੀ ਚਿਖਾ ਚੱਲ ਰਹੀ ਸੀ। ਸਾਨੂੰ ਨਹੀਂ ਪਤਾ ਵੀ ਇਹ ਕਦੋਂ ਜਾ ਕੇ ਇਹਨੇ ਛਾਲ ਮਾਰ ਦਿੱਤੀ ਆ। ਮੇਰਾ ਨਾਮ ਅਸ਼ਨੀ ਕੁਮਾਰ ਜੀ।
ਅਸ਼ਨੀ ਜੀ, ਕਿਹੜੀ ਜਗ੍ਹਾ ਤੋਂ ਕਿਹੜਾ ਪੇਸ਼ੈਂਟ ਲੈ ਆਏ ਤੁਸੀਂ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਸਾਡਾ ਪਿੰਡ ਸਮਰਾਏ ਆ। ਇਹ ਜਿਹੜਾ ਲੜਕਾ ਆ, ਇਹ ਇਕੱਲਾ ਹੀ ਘਰ ਰਹਿੰਦਾ ਸੀਗਾ। ਸਾਡੇ ਗੁਆਂਢ ਦੀ ਡੈਥ ਹੋਈ ਸੀਗੀ ਕਿਸੇ ਦੀ, ਉਹਨਾਂ ਦੀ ਚਿਖਾ ਚੱਲ ਰਹੀ ਸੀ। ਸਾਨੂੰ ਨਹੀਂ ਪਤਾ ਵੀ ਇਹ ਕਦੋਂ ਜਾ ਕੇ ਇਹਨੇ ਛਾਲ ਮਾਰ ਦਿੱਤੀ ਆ। ਉੱਥੋਂ ਨੱਠ ਕੇ ਤੇ ਮੁੰਡਿਆਂ ਨੇ ਇਹਨੂੰ ਬਾਹਰ ਕੱਢਿਆ ਤੇ ਹੁਣ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਹਾਂ ਫਗਵਾੜੇ।
ਬ੍ਰਦਰ, ਕੀ ਨਾਮ ਕੀ ਇਹਨਾਂ ਦਾ, ਪਤਾ ਕੁਛ?
ਇਹਨਾਂ ਦਾ ਨਾਮ ਬਹਾਦਰ ਸਿੰਘ।
ਬਹਾਦਰ ਸਿੰਘ।
ਹਾਂਜੀ।
ਕਿ ਉਹ ਤੁਹਾਡੇ ਪਿੰਡ, ਉਸੇ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ, ਸਮਰਾਏ ਦੇ ਰਹਿਣ।
ਇਹ ਕੋਈ ਕਾਰਨ ਨਹੀਂ ਸਮਝ ਆਇਆ ਵੀ ਕਾਰਨ?
ਨਹੀਂ, ਕਾਰਨ ਸਾਨੂੰ ਤਾਂ ਨਹੀਂ ਸਮਝ ਆਇਆ ਕਿਉਂਕਿ ਅਸੀਂ ਤਾਂ ਗੁਆਂਢੀ ਆ, ਕਿਉਂਕਿ ਇਹਦੀ ਵਾਈਫ ਜਿਹੜੀ ਆ ਉਹ ਘਰ ਹੈ ਨਹੀਂ ਗੀ। ਸ਼ਾਇਦ ਆਪਸ ਵਿੱਚ ਕੁਝ ਹੋ ਸਕਦਾ, ਯਾਨੀ ਕਿ ਅਸੀਂ ਪੱਕਾ ਨਹੀਂ ਕਹਿ ਸਕਦੇ।
ਤੇ ਜਿਹੜੀ ਡੈਥ ਹੋਈ ਸੀ, ਇਹਨਾਂ ਦੇ ਕੋਈ ਰਿਸ਼ਤੇਦਾਰ ਸੀ?
ਨਹੀਂ ਜੀ ਨਹੀਂ, ਉਹ ਵੀ ਸਾਡੇ ਗੁਆਂਢੀ ਸੀਗੇ।
ਤੇ ਵੈਸੇ ਇਹਨਾਂ ਉੱਥੇ ਛਾਲ ਮਾਰ ਦਿੱਤੀ ਉਹਦੇ
ਹਾਂਜੀ, ਵੈਸੇ ਸ਼ਾਮ।
ਇੱਕ ਪੇਸ਼ੈਂਟ ਸਾਡੇ ਕੋਲ ਸਾਢੇ ਛੇ ਵਜੇ ਜੀ, ਬਹਾਦਰ ਸਨ ਆਫ ਸ਼੍ਰੀ ਰਾਮਪਾਲ, ਜਿਹੜਾ ਕਿ ਸਮਰਾਏ ਪਿੰਡ ਦਾ ਰਹਿਣ ਵਾਲਾ ਹੈ। ਉਹ ਬਰਨ ਨਾਲ ਆਇਆ, ਜਿਹੜਾ ਕਿ ਅੱਸੀ ਤੋਂ ਨੱਬੇ ਪਰਸੈਂਟ ਬਰਨ ਹੈਗਾ, ਕਾਫੀ ਸੀਵੀਅਰ ਬਰਨ ਸੀਗਾ। ਉਹਨੂੰ ਆਪਾਂ ਐਡਮਿਟ ਕੀਤਾ, ਦਾਖਲ ਕਰਕੇ ਉਹਦੇ ਪ੍ਰਾਇਮਰੀ ਟ੍ਰੀਟਮੈਂਟ ਕਰਕੇ ਉਹਨੂੰ ਰੈਫਰ ਟੂ ਹਾਇਰ ਸੈਂਟਰ ਕਰ ਦਿੱਤਾ। ਪੇਸ਼ੈਂਟ ਦੀ ਕੰਡੀਸ਼ਨ ਸੀਰੀਅਸ ਹੈ।